ਜਿਹੜਾ ਮੀਂਹ ਪੈ ਰਿਹਾ, ਬਿਜਲੀ ਲਸ਼ਕ ਰਹੀ ਹੈ ਤੇ ਗੜੇ ਵੀ ਬਹੁਤ ਜ਼ਿਆਦਾ। ਸੜਕ ਸਾਰੀ ਇੱਕ ਪਾਣੀ ਦੇ ਵਿੱਚ ਲੁਕ ਚੁੱਕੀ ਹੈ, ਸਮੁੰਦਰ ਬਣ ਚੁੱਕਿਆ ਇੱਕ ਤਰ੍ਹਾਂ ਦਾ, ਪਾਣੀ ਪਾਣੀ ਹੈ, ਸੜਕ ਦਿਸ ਹੀ ਨਹੀਂ ਰਹੀ ਕਿਤੇ। ਤੇ ਕਮੈਂਟਾਂ ਦੇ ਵਿੱਚ ਦੱਸੋ ਕਿੱਥੇ ਕਿੱਥੇ ਜਿਹੜਾ ਮੀਂਹ ਪੈ ਰਿਹਾ, ਗੜੇ ਕਿੱਥੇ ਹੈ। ਤੇ ਇੱਕ ਵਾਹਿਗੁਰੂ ਅੱਗੇ ਅਰਦਾਸ ਕਰੋ ਵੀ ਸਭ ਨੇ ਆਪੋ ਆਪਣੀ ਜਿਹੜੀ ਕਣਕ, ਦਾਣੇ, ਆਪਣਾ ਤੂੜੀ ਵਗੈਰਾ ਸਾਂਭ ਸੰਭਾਲ ਕਰ ਲਈ ਹੋਵੇ, ਕਿਸੇ ਦਾ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ, ਕੋਈ ਮਾਲੀ ਕੋਈ ਨੁਕਸਾਨ ਨਾ ਹੋਵੇ। ਵਾਹਿਗੁਰੂ ਅੱਗੇ ਅਰਦਾਸ ਕਰਿਓ। ਤੇ ਜਿਹੜੀ ਬਿਜਲੀ ਹੈ ਲਸ਼ਕ ਰਹੀ ਹੈ ਬਹੁਤ ਜ਼ਿਆਦਾ। ਦੇਖੋ ਕਿਵੇਂ ਬੱਦਲ ਲਸ਼ਕ ਰਹੇ ਆ, ਗਰਜ ਰਹੇ ਆ। ਇੱਕਦਮ ਹੈ ਜਿਹੜਾ ਮੀਂਹ ਇਹ ਆ ਗਿਆ ਤੇ ਦੇਖੋ ਬਿਜਲੀ ਲਸ਼ਕ ਰਹੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਜਿਹੜਾ ਮੀਂਹ ਪੈ ਰਿਹਾ। ਤੇ ਅਰਦਾਸ ਕਰੋ ਵਾਹਿਗੁਰੂ ਅੱਗੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਵੀਰ ਬਣ ਕੇ।